ਕਿ ਸੁਰੱਖਿਆ ਫੋਰਸ ਜਿਹੜੀ ਕਿ ਹਰਿਆਣਾ ਦੀ ਦੇ ਔਰ ਤੋਂ ਖੜੀ ਹੋਈ ਸੀ, ਬੈਰੀਕੇਟਿੰਗ ਕੀਤੀ ਹੋਈ ਸੀ, ਉਹ ਇੱਦੋਂ 50 ਕਦਮ ਪਿੱਛੇ ਬੈਰੀਕੇਟਿੰਗ ਕੀਤੀ ਹੋਈ ਸੀ। ਪਰ ਅੱਜ 111 ਦਾ ਜਥਾ ਇਸ ਬਾਰਡਰ ਤੇ ਆ ਕੇ ਬੈਠਣਾ ਸੀ, ਪਰ ਉਹਨਾਂ ਨੇ ਅੱਜ ਹਰਿਆਣਾ ਦੀ ਔਰ ਤੋਂ ਇਹ ਕੰਡਿਆਲੀ ਤਾਰ ਲਾ ਕੇ ਇਹ ਕਿਸਾਨਾਂ ਨੂੰ ਪਿੱਛੇ ਹੀ ਮੋੜ ਦਿੱਤਾ। ਅਸੀਂ ਆਪਣਾ ਜਿੱਥੇ ਤੱਕ ਸਾਡਾ ਬਾਰਡਰ ਆ, ਅਸੀਂ ਉੱਥੇ ਜਾ ਕੇ ਬੈਠਾਂਗੇ। Punjab ਤੇ ਹਰਿਆਣੇ ਦਾ ਕੋਈ ਬਹੁਤਾ ਫਰਕ ਨਹੀਂ, Punjab ਤੇ ਹਰਿਆਣਾ ਇੱਕ ਭਾਰਤ ਦੇ ਹੀ ਅੰਗ ਨੇ। ਪਿੱਛੇ ਹੋ ਜਾਓ, Dhara 144 ਲੱਗੀ ਹੋਈ ਆ। ਪਰ ਮੈਂ ਦਿਖਾਉਣਾ ਚਾਹੁੰਦਾ, ਇਹ ਜਦੋਂ ਪੁਲਿਸ ਫੋਰਸ ਬੈਰੀਅਰ ਤੋਂ ਅੱਗੇ ਆ ਜੇ ਹਰਿਆਣੇ ਤੋਂ, ਤਾਂ ਕੋਈ ਗੱਲ ਨਹੀਂ। ਜੇ ਕਿਸਾਨ ਉਧਰਲੇ ਪਾਸੇ ਜਾਂਦੇ ਨੇ ਤਾਂ ਗੋਲੀਆਂ, ਅੱਥਰੂ ਗੈਸ ਦੇ ਗੋਲੇ, ਬਲ ਪ੍ਰਯੋਗ ਹੁੰਦਾ। ਹੁਣ ਵੀ ਹੱਥਾਂ ਦੇ ਵਿੱਚ ਡਾਂਗਾਂ ਤੇ ਲਾਠੀ ਚਾਰਜ ਕਰਨ ਦੇ ਪੂਰੇ ਪ੍ਰਬੰਧ ਕੀਤੇ ਹੋਏ ਨੇ, ਜਿਹੜਾ ਕਿ ਅਗਲੀ ਫੋਰਸ ਬੈਠੀ ਆ। ਕਿਸਾਨਾਂ ਵੱਲੋਂ ਅੱਜ ਸ਼ਾਂਤਮਈ ਬੈਠਣ ਦੀ ਅਪੀਲ ਕੀਤੀ ਗਈ ਸੀ, ਪਰ ਜੇ ਕਿਤੇ ਕੁਛ ਉਰੇ ਹੁੰਦਾ, ਹੁੱਲੜਬਾਜ਼ੀ ਹੁੰਦੀ ਆ Punjab, ਤਾਂ ਗੌਰਮੈਂਟ ਵੱਲੋਂ ਵੀ, ਪੁਲਿਸ ਫੋਰਸ ਵੱਲੋਂ ਵੀ ਭਾਰੀ ਬਲ ਦਾ ਪ੍ਰਯੋਗ ਕੀਤਾ ਗਿਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਖੜ੍ਹੇ ਹਾਂ Khanauri Border ਦੇ ਉੱਤੇ, ਜਿੱਥੇ ਦਿਖਾ ਦੇਵਾਂ ਕਿ ਸੁਰੱਖਿਆ ਫੋਰਸ ਜਿਹੜੀ ਕਿ ਹਰਿਆਣਾ ਦੀ ਦੇ ਔਰ ਤੋਂ ਖੜੀ ਹੋਈ ਸੀ, ਬੈਰੀਕੇਟਿੰਗ ਕੀਤੀ ਹੋਈ ਸੀ, ਉਹ ਇੱਦੋਂ 50 ਕਦਮ ਪਿੱਛੇ ਬੈਰੀਕੇਟਿੰਗ ਕੀਤੀ ਹੋਈ ਸੀ। ਪਰ ਅੱਜ 111 ਦਾ ਜਥਾ ਇਸ ਬਾਰਡਰ ਤੇ ਆ ਕੇ ਬੈਠਣਾ ਸੀ, ਪਰ ਉਹਨਾਂ ਨੇ ਅੱਜ ਹਰਿਆਣਾ ਦੀ ਔਰ ਤੋਂ ਇਹ ਕੰਡਿਆਲੀ ਤਾਰ ਲਾ ਕੇ ਇਹ ਕਿਸਾਨਾਂ ਨੂੰ ਪਿੱਛੇ ਹੀ ਮੋੜ ਦਿੱਤਾ। ਪਰ ਜਦੋਂ ਗੱਲ ਹੋਈ ਪ੍ਰਸ਼ਾਸਨ ਦੀ, ਕਾਕਾ ਸਿੰਘ ਕੋਰੜਾ ਉਹਨਾਂ ਨਾਲ, ਉਹਨਾਂ ਨੇ ਸਪਸ਼ਟ ਤੌਰ ਤੇ ਕਹਿ ਦਿੱਤਾ ਸੀ ਵੀ ਅਸੀਂ ਕੋਈ ਦਿੱਲੀ ਨਹੀਂ ਜਾਣਾ, ਅਸੀਂ ਆਪਣਾ ਜਿੱਥੇ ਤੱਕ ਸਾਡਾ ਬਾਰਡਰ ਆ, ਅਸੀਂ ਉੱਥੇ ਜਾ ਕੇ ਬੈਠਾਂਗੇ। Punjab ਤੇ ਹਰਿਆਣੇ ਦਾ ਕੋਈ ਬਹੁਤਾ ਫਰਕ ਨਹੀਂ, Punjab ਤੇ ਹਰਿਆਣਾ ਇੱਕ ਭਾਰਤ ਦੇ ਹੀ ਅੰਗ ਨੇ। ਅਸੀਂ ਬਾਰਡਰ ਨਹੀਂ ਟੱਪਾਂਗੇ, ਅਸੀਂ ਜਾ ਕੇ ਸ਼ਾਂਤਮਈ ਧਰਨੇ ਤੇ ਬੈਠਾਂਗੇ। ਪਰ ਪ੍ਰਸ਼ਾਸਨ ਵੱਲੋਂ ਇਹ ਕਹਿ ਦਿੱਤਾ ਗਿਆ ਵੀ ਤੁਸੀਂ ਪਿੱਛੇ ਆਪਣਾ ਪਿੱਛੇ ਹੋ ਜਾਓ, Dhara 144 ਲੱਗੀ ਹੋਈ ਆ। ਪਰ ਮੈਂ ਦਿਖਾਉਣਾ ਚਾਹੁੰਦਾ, ਇਹ ਜਦੋਂ ਪੁਲਿਸ ਫੋਰਸ ਬੈਰੀਅਰ ਤੋਂ ਅੱਗੇ ਆ ਜੇ ਹਰਿਆਣੇ ਤੋਂ, ਤਾਂ ਕੋਈ ਗੱਲ ਨਹੀਂ। ਜੇ ਕਿਸਾਨ ਉਧਰਲੇ ਪਾਸੇ ਜਾਂਦੇ ਨੇ ਤਾਂ ਗੋਲੀਆਂ, ਅੱਥਰੂ ਗੈਸ ਦੇ ਗੋਲੇ, ਬਲ ਪ੍ਰਯੋਗ ਹੁੰਦਾ। ਹੁਣ ਵੀ ਦਿਖਾ ਦਿੰਦੇ ਹਾਂ, ਹੱਥਾਂ ਦੇ ਵਿੱਚ ਡਾਂਗਾਂ ਤੇ ਲਾਠੀ ਚਾਰਜ ਕਰਨ ਦੇ ਪੂਰੇ ਪ੍ਰਬੰਧ ਕੀਤੇ ਹੋਏ ਨੇ, ਜਿਹੜਾ ਕਿ ਅਗਲੀ ਫੋਰਸ ਬੈਠੀ ਆ। ਪਰ ਕਿਸਾਨਾਂ ਵੱਲੋਂ ਅੱਜ ਸ਼ਾਂਤਮਈ ਬੈਠਣ ਦੀ ਅਪੀਲ ਕੀਤੀ ਗਈ ਸੀ, ਪਰ ਜੇ ਕਿਤੇ ਕੁਛ ਉਰੇ ਹੁੰਦਾ, ਹੁੱਲੜਬਾਜ਼ੀ ਹੁੰਦੀ ਆ Punjab, ਤਾਂ ਗੌਰਮੈਂਟ ਵੱਲੋਂ ਵੀ, ਪੁਲਿਸ ਫੋਰਸ ਵੱਲੋਂ ਵੀ ਭਾਰੀ ਬਲ ਦਾ ਪ੍ਰਯੋਗ ਕੀਤਾ ਗਿਆ।
ਕਿਤੇ ਨਾ ਕਿਤੇ ਟਕਰਾਓ ਹੋਣ ਦੀ ਸਥਿਤੀ ਬਣ ਸਕਦੀ ਹੈ। ਪਰ ਕਿਸਾਨਾਂ ਵੱਲੋਂ ਇਹ ਐਲਾਨ ਕੀਤਾ ਹੋਇਆ ਵੀ ਅਸੀਂ ਆਪਣਾ ਬੈਰੀਗੇਟ ਤੇ ਜਾ ਕੇ ਸ਼ਾਂਤਮਈ ਢੰਗ ਨਾਲ ਬੈਠਾਂਗੇ। ਕੈਮਰਾਮੈਨ ਹਾਸਨ ਦੇ ਨਾਲ ਇਕਬਾਲ ਸਿੰਘ ਫੁੱਗੂਵਾਲਾ, D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।